ਨਮਸਕਾਰ ਸਾਥੀਓ। ਸਾਥੀਓ, ਜਿਵੇਂ ਤੁਸੀਂ ਜਾਣਦੇ ਹੋ ਕਿ ਮੈਂ ਹਰ ਉਹ ਚੀਜ਼ ਸਾਹਮਣੇ ਲੈ ਕੇ ਆਉਂਦਾ ਵਾਂ ਜਿਹਨੂੰ ਰਾਜਨੀਤਿਕ ਪਾਰਟੀਆਂ ਬੋਲਣ ਤੋਂ ਡਰਦੀਆਂ। ਅੱਜ ਮੈਂ ਗੱਲ ਕਰ ਰਿਹਾ ਹਾਂ ਵਕਫ ਬੋਰਡ ਦੀ। ਵਕਫ ਬੋਰਡ ਕੀ ਆ? ਵਕਫ ਬੋਰਡ ਅੰਗਰੇਜ਼ਾਂ ਨੇ ਇੱਕ ਐਕਟ ਬਣਾਇਆ ਸੀ, ਜਿਹੜਾ ਸ਼ੀਆ ਸੁੰਨੀ ਦੀ ਜਿਹੜੀ ਆਪਣੀ ਪ੍ਰੋਪਰਟੀ ਹੁੰਦੀ ਸੀ ਉਹਦੇ ਬਾਰੇ ਉਹ ਐਕਟ ਬਣਾਇਆ ਸੀ। ਤੇ ਸਾਡੇ ਦੇਸ਼ ਨੂੰ ਜਦੋਂ ਦੋ ਭਾਗਾਂ 'ਚ ਵੰਡਿਆ ਗਿਆ, ਸਾਡਾ ਦੇਸ਼ ਜਦੋਂ ਉੱਨੀ ਸੌ ਸੰਤਾਲੀ ਜਿਹਨੂੰ ਕਹਿੰਦੇ ਆਜ਼ਾਦ ਹੋਇਆ, ਤੇ ਉਸ ਟਾਈਮ ਤੇ ਵਕਫ ਬੋਰਡ ਦਾ ਜਿਹੜਾ ਜਿਹੜੇ ਅਧਿਕਾਰ ਸੀ ਬੜੇ ਸੀਮਿਤ ਹੈਗੇ ਸੀ। ਤੇ ਕਾਂਗਰਸ ਸਰਕਾਰ ਆਉਣ ਤੋਂ ਬਾਅਦ ਕਾਂਗਰਸ ਨੇ ਤਿੰਨ ਵਾਰੀ ਸੰਸ਼ੋਧਨ ਕਰਕੇ ਵਕਫ ਬੋਰਡ ਨੂੰ ਇੰਨੀ ਤਾਕਤਵਰ ਪਾਵਰ ਬਣਾ ਦਿੱਤਾ ਕਿ ਅੱਜ ਹਿੰਦੁਸਤਾਨ ਦੇ ਕਿਸੇ ਹਿੱਸੇ ਨੂੰ ਵੀ ਵਕਫ ਬੋਰਡ ਕਹਿ ਸਕਦਾ ਵਾ ਕਿ ਇਹ ਮੇਰਾ, ਇਹ ਮੇਰੀ ਜਗ੍ਹਾ ਵਾ। ਤੇ ਤੁਸੀਂ ਜਾ ਕੇ ਕਿਸੇ ਵੀ ਜਾ ਕੇ ਕਿਸੇ ਕੋਰਟ 'ਚ ਵੀ ਆਪਣੀ ਜਿਹੜੀ ਆ ਉਹ ਕੰਪਲੇਂਟ ਦਾਇਰ ਨਹੀਂ ਕਰ ਸਕਦੇ। ਉਹਦੀ ਕੀ ਵਜ੍ਹਾ ਵਾ? ਵਕਫ ਬੋਰਡ ਕਿਸੇ ਤੁਹਾਡੇ ਘਰ ਵਿੱਚ, ਕਿਸੇ ਮੰਦਿਰ ਵਿੱਚ, ਕਿਸੇ ਗੁਰਦੁਆਰੇ ਵਿੱਚ, ਕਿਸੇ ਪਾਰਕ ਵਿੱਚ, ਕਿਸੇ ਪਿੰਡ ਨੂੰ ਜਾਂ ਕਹੇਗਾ ਤੇ ਮੇਰਾ ਵਾ ਤੇ ਉਹ ਉਹਦਾ ਹੋ ਜਾਏਗਾ। ਉਹ ਸਟੇਟ ਦੀ ਸਰਕਾਰ ਵਕਫ ਬੋਰਡ ਦੀ ਪੂਰੀ ਮਦਦ ਕਰੇਗੀ, ਉਹ ਖਾਲੀ ਕਰਾ ਕੇ ਦੇਗੀ ਵਕਫ ਬੋਰਡ ਨੂੰ। ਇਹ ਕਾਨੂੰਨ ਸਾਡੇ ਕਾਂਗਰਸ ਨੇ, ਸਾਡੀ ਜਿਹੜੀ ਪਾਰਟੀ ਨੇ ਸੱਠ ਸਾਲ ਦੇਸ਼ 'ਚ ਰਾਜ ਕੀਤਾ ਵਾ, ਇਹ ਕਾਨੂੰਨ ਸਾਡੀ ਕਾਂਗਰਸ ਨੇ ਬਣਾਏ ਆ ਸਾਨੂੰ ਮਰਵਾਉਣ ਵਾਸਤੇ, ਸਾਡੇ ਦੇਸ਼ ਵਿੱਚ ਸ਼ਰੀਆ ਲਾਗੂ ਕਰਾਉਣ ਵਾਸਤੇ। ਸਾਥੀਓ, ਜਿੰਨੀ ਆਬਾਦੀ ਮੁਸਲਮਾਨਾਂ ਦੀ ਵੰਡ ਵੇਲੇ ਸੀ, ਉਸ ਤੋਂ ਜ਼ਿਆਦਾ ਖੇਤਰਫਲ ਜਿਹੜਾ ਹਿੱਸਾ ਸੀ ਉਹਨਾਂ ਨੂੰ ਪਾਕਿਸਤਾਨ ਦੇ ਰੂਪ ਵਿੱਚ, ਬੰਗਲਾਦੇਸ਼ ਰੂਪ 'ਚ ਮਿਲਿਆ। ਤੇ ਅੱਜ ਵਕਫ ਬੋਰਡ ਦੇ ਰੂਪ ਦੇ ਵਿੱਚ, ਮੇਰੀ ਗੱਲ ਨੂੰ ਨੋਟ ਕਰ ਲਓ, ਅੱਜ ਵਕਫ ਬੋਰਡ ਦੇ ਰੂਪ ਦੇ ਵਿੱਚ ਇੱਕ ਪਾਕਿਸਤਾਨ ਦੇ ਖੇਤਰਫਲ ਜਿੰਨਾ ਹਿੱਸਾ ਭਾਰਤ ਵਿੱਚ ਬਣਿਆ ਹੋਇਆ ਵਾ। ਵਕਫ ਬੋਰਡ ਕੋਲ ਇੰਨੀ ਜਗ੍ਹਾ ਵਾ ਭਾਰਤ ਵਿੱਚ। ਕਹਿਣ ਦਾ ਭਾਵ ਇੱਕ ਪਾਕਿਸਤਾਨ ਭਾਰਤ ਵਿੱਚ ਵੀ ਬਣਿਆ ਹੋਇਆ ਵਾ। ਇਹ ਦੇਣ ਆ ਕਾਂਗਰਸ ਦੀ। ਤੁਸੀਂ ਆਪਣੇ ਘਰ ਬੈਠੇ ਸੀ, ਮੈਂ ਆਪਣੇ ਘਰ ਬੈਠਾ ਹੋਇਆ ਵਾਂ, ਸਾਨੂੰ ਸਾਡੇ ਬੱਚੇ ਵੀ ਸਾਡੇ ਘਰ ਚੋਂ ਨਹੀਂ ਕੱਢ ਸਕਦੇ ਕਿਉਂਕਿ ਘਰ ਸਾਡੇ ਨਾਮ ਆ। ਪਰ ਜਦੋਂ ਵਕਫ ਬੋਰਡ ਕਹੇਗਾ ਕਿ ਇਹ ਘਰ ਮੇਰਾ ਵਾ, ਤੇ ਤੁਸੀਂ ਜਾ ਕੇ ਕਿਸੇ ਕੋਰਟ 'ਚ ਕੰਪਲੇਂਟ ਵੀ ਨਹੀਂ ਪਾ ਸਕਦੇ। ਤੁਹਾਨੂੰ ਜਾਣਾ ਪਏਗਾ ਵਕਫ ਬੋਰਡ ਦੇ ਦਫ਼ਤਰ। ਵਕਫ ਬੋਰਡ ਦੇ ਜਿਹੜੇ ਲੋਕ ਨੇ, ਜਿਹੜੇ ਮੁਸਲਮਾਨਾਂ ਨੇ ਤੁਹਾਨੂੰ ਕਬਜ਼ਾ ਤੁਹਾਡੀ ਜਗ੍ਹਾ ਤੇ ਕੀਤਾ ਵਾ, ਉਹਨਾਂ ਲੋਕਾਂ ਦੇ ਅੱਗੇ ਹੱਥ ਜੋੜਨੇ ਪੈਣਗੇ ਜੀ ਇਹ ਮੇਰੀ ਜਗ੍ਹਾ ਵਾ। ਫਿਰ ਉਹ ਸੋਚਣਗੇ ਕਿ ਹਾਂ ਤੁਹਾਨੂੰ ਜਗ੍ਹਾ ਦੇਣੀ ਜਾਂ ਨਹੀਂ ਦੇਣੀ। ਜਿਹੜੇ ਬੰਦੇ ਨੇ ਤੁਹਾਡੀ ਜਗ੍ਹਾ ਤੇ ਕਬਜ਼ਾ ਕੀਤਾ ਹੋਵੇ ਤੇ ਉਹੀ ਜੱਜ ਬਣਿਆ ਹੋਵੇ, ਉਹ ਤੁਸੀਂ ਸਮਝ ਸਕਦੇ ਜੇ ਤੁਹਾਨੂੰ ਜਗ੍ਹਾ ਵਾਪਸ ਮਿਲ ਜੇਗੀ। ਇਸ ਤਰ੍ਹਾਂ ਹੌਲੀ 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 ਮਿੱਠਾ ਜ਼ਹਿਰ ਦੇ ਕੇ ਅੱਜ ਇੰਨਾ ਵੱਡਾ ਦੇਸ਼ ਦਾ ਹਿੱਸਾ ਜਿਹੜਾ ਵਾ ਉਹ ਵਕਫ ਬੋਰਡ ਕੋਲ। ਮੇਰੀ ਸਰਕਾਰ ਕੋਲ ਮੰਗ ਆ, ਮੇਰੀ ਭਾਰਤੀ ਜਨਤਾ ਪਾਰਟੀ ਕੋਲ ਮੰਗ ਆ, ਮੇਰੇ ਨਰਿੰਦਰ ਮੋਦੀ ਜੀ ਕੋਲ ਮੰਗ ਆ ਕਿ ਤੁਸੀਂ ਸਭ ਤੋਂ ਵਧੀਆ ਕੰਮ ਦੇਸ਼ ਦੀ ਸਰਕਾਰ ਵਿੱਚ ਆ ਕੇ ਕੀਤੇ। ਤੁਸੀਂ ਧਾਰਾ ਤਿੰਨ ਸੌ ਸੱਤਰ ਤੋੜ ਕੇ ਕਸ਼ਮੀਰ ਨੂੰ ਪੂਰੀ ਤਰ੍ਹਾਂ ਭਾਰਤ ਵਿੱਚ ਮਿਲਾ ਲਿਆ। ਤੁਸੀਂ ਪ੍ਰਭੂ ਰਾਮ ਦਾ ਮੰਦਿਰ ਬਣਾਇਆ, ਜਿਹੜਾ ਪੰਜ ਸੌ ਸਾਲ ਤੋਂ ਕੰਮ ਲਟਕਿਆ ਹੋਇਆ ਸੀ। ਤੁਸੀਂ ਸੀ ਏ ਦਾ ਕਾਨੂੰਨ ਬਣਾਇਆ, ਜਿਹੜੇ ਸਾਡੇ ਹਿੰਦੂ ਲੋਕ ਜਿਹੜੇ ਬਾਹਰ ਪ੍ਰਤਾੜਿਤ ਹੋ ਰਹੇ ਨੇ, ਜਿਨ੍ਹਾਂ ਨੂੰ ਮਾਰਿਆ ਜਾ ਰਿਹਾ, ਵੱਢਿਆ ਜਾ ਰਿਹਾ, ਧਰਮ ਪਰਿਵਰਤਨ ਕੀਤਾ ਜਾ ਰਿਹਾ, ਉਹਨਾਂ ਲੋਕਾਂ ਨੂੰ ਮੁਸਲਿਮ ਕੰਟਰੀਆਂ ਚੋਂ ਹਿੰਦੁਸਤਾਨ ਆਉਣ ਦਾ ਨਿਯੋਤਾ ਦਿੱਤਾ ਕਿ ਤਾਂ ਕਿ ਉਹ ਆਪਣੀ ਜ਼ਿੰਦਗੀ ਜਿਹੜੀ ਸਹੀ ਤਰੀਕੇ ਨਾਲ ਜੀ ਸਕਣ। ਤੁਸੀਂ ਟ੍ਰਿਪਲ ਤਲਾਕ ਦਾ ਕਾਨੂੰਨ ਬਣਾਇਆ, ਜਿਹਦੇ ਨਾਲ ਕੀ ਹੋਇਆ ਕਿ ਸਾਡੀ ਮੁਸਲਮਾਨ ਭੈਣਾਂ ਨਾਲ ਜਿ- ਜਿਨ੍ਹਾਂ ਨਾਲ ਇੱਕ ਤਲਾਕ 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 ਕਹਿ ਕੇ ਜਿਨ੍ਹਾਂ ਨੂੰ ਘਰੋਂ ਕੱਢ ਦਿੱਤਾ ਜਾਂਦਾ ਸੀ, ਉਹਨਾਂ ਨਾਲ ਨਜਾਇਜ਼ ਹੁੰਦੀ ਸੀ, ਉਹਨਾਂ ਨਾਲ ਮਾੜੀ ਹੁੰਦੀ ਸੀ, ਉਹਨਾਂ ਭੈਣਾਂ ਦਾ ਤੁਸੀਂ ਜਿਹੜੀ ਰਾਖੀ ਕੀਤੀ। ਹੁਣ ਤੁਹਾਡੇ ਅੱਗੇ, ਭਾਰਤੀ ਜਨਤਾ ਪਾਰਟੀ ਅੱਗੇ, ਮੋਦੀ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜਾ ਮਿੱਠਾ ਜ਼ਹਿਰ ਦੇ ਦੇ ਕੇ ਕਾਂਗਰਸ ਨੇ ਸਾਡੇ ਦੇਸ਼ ਦਾ ਇੰਨਾ ਵੱਡਾ ਹਿੱਸਾ ਜਿਹੜਾ ਵਾ ਉਹ ਵਕਫ ਬੋਰਡ ਨੂੰ ਦੇ ਦਿੱਤਾ, ਜਿਹੜਾ ਕਿ ਹੌਲੀ ਹੌਲੀ ਹੁਣ ਦੇਸ਼ ਨੂੰ ਤੰਗ ਕਰਨਾ ਚਾਲੂ ਕਰ ਗਿਆ। ਹੁਣ ਉਹ ਹਿੰਦੁਸਤਾਨੀਆਂ ਨੂੰ ਤੰਗ ਕਰਦਾ ਪਿਆ। ਜਿਸ ਵਕਫ ਬੋਰਡ ਨੂੰ ਜਿਹੜੀ ਜਿਹਨੂੰ ਪੰਜਾਹ ਰੁਪਈਏ ਸੌ ਰੁਪਇਆ ਕਿਰਾਇਆ ਮਿਲਦਾ ਸੀ ਜਗ੍ਹਾ ਦਾ, ਉਹਦਾ ਕਿਰਾਇਆ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਹੋ ਗਿਆ। ਇਹ ਵਕਫ ਬੋਰਡ ਦੀ ਉਹ ਜਗ੍ਹਾ ਵਾ ਜਿਹੜੀ ਜਗ੍ਹਾ ਜਦੋਂ ਪਾਕਿਸਤਾਨ 'ਚ ਲੋਕ ਗਏ, ਜਦੋਂ ਮੁਸਲਮਾਨ ਪਾਕਿਸਤਾਨ 'ਚ ਗਏ ਤੇ ਹਿੰਦੂ, ਸਿੱਖ, ਜੈਨ ਜਦੋਂ ਹਿੰਦੁਸਤਾਨ 'ਚ ਆਏ, ਜਿਹੜੀ ਉਹ ਜਗ੍ਹਾ ਸੀ ਜਿਹੜੀ ਹਿੰਦੂਆਂ ਨੂੰ, ਸਿੱਖਾਂ ਨੂੰ ਦੇਣੀ ਸੀ, ਉਹਨਾਂ ਵਿੱਚ ਉਹ ਹਿੰਦੂ ਸਿੱਖ ਆ ਕੇ ਉਹਨਾਂ ਨੇ ਸ਼ੈਲਟਰ ਲਿਆ ਕਿ ਅਸੀਂ ਜਗ੍ਹਾ ਇਹਨਾਂ ਦੇ ਨਾਮ ਕਰਾਂਗੇ। ਉਹ ਜਗ੍ਹਾ ਕਾਂਗਰਸ ਸਰਕਾਰ ਨੇ ਵਕਫ ਬੋਰਡ ਨੂੰ ਦੇ ਦਿੱਤੀ। ਉਹ ਸ਼ਰਨਾਰਥੀ ਜਿਹੜੇ ਸਨ ਸੰਤਾਲੀ ਚੋਂ ਆਪਣੇ ਪਰਿਵਾਰਾਂ ਨੂੰ ਮਰਵਾ ਕੇ, ਕੁਛ ਜੀ ਉੱਥੇ ਮਰ ਗਏ, ਕੁਛ ਵੱਢੇ ਗਏ, ਕੁਛ ਰਹਿ ਗਏ, ਉਹਨਾਂ ਪਰਿਵਾਰਾਂ ਨੂੰ ਜਿਹੜਾ ਸ਼ੈਲਟਰ ਦਿੱਤਾ ਸੀ, ਉਹ ਸ਼ੈਲਟਰ ਵੀ ਕਾਂਗਰਸ ਸਰਕਾਰ ਨੇ ਖੋਹ ਕੇ ਕਿਹਨੂੰ ਦਿੱਤਾ? ਵਕਫ ਬੋਰਡ। ਔਰ ਮੋਦੀ ਜੀ, ਤੁਸੀਂ ਸਭ ਜਾਣਦੇ ਜੇ, ਇਹ ਤੁਹਾਡੀ ਤੀਜੀ ਟਰਮ ਆ, ਵਕਫ ਬੋਰਡ ਨੂੰ ਖਤਮ ਕਰ ਦਿਓ, ਵਕਫ ਬੋਰਡ ਦੇ ਪਰ ਕੱਟ ਦਿਓ। ਵਕਫ ਬੋਰਡ ਆਉਣ ਵਾਲਾ ਪਾਕਿਸਤਾਨ ਆ, ਜਿਹਨੂੰ ਤੁਸੀਂ ਹੀ ਬੰਦ ਕਰ ਸਕਦੇ ਜੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੀ ਤੋੜ ਸਕਦੀ ਆ। ਜੇ ਕਿਤੇ ਭੁੱਲ ਭੁਲੇਖੇ ਦੂਜੀ ਸਰਕਾਰ ਆ ਗਈ ਤੇ ਵਕਫ ਬੋਰਡ ਦਾ ਜਿਹੜਾ ਪਾਕਿਸਤਾਨ ਬਣਨਾ ਜਾਂ ਉਹ ਸ਼ਰੀਆ ਉੱਥੇ ਲਾਗੂ ਹੋਣਾ ਜਾਂ ਇੱਕ ਦੇਸ਼ ਦੇ ਇੱਕ ਹੋਰ ਟੁਕੜਾ ਹੋਣਾ, ਉਹ ਨਿਸ਼ਚਿਤ ਹੋ ਜਾਏਗਾ। ਇਸ ਲਈ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿੰਨੀ ਜਲਦੀ ਹੋ ਸਕਦਾ ਵਾ ਵਕਫ ਬੋਰਡ ਨੂੰ ਖਤਮ ਕਰ ਦਿਓ, ਇਹਦੇ ਪਰ ਕੱਟ ਦਿਓ, ਤਾਂ ਕਿ ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਵਕਫ ਬੋਰਡ ਤੋਂ ਦੁਖੀ ਨੇ, ਜਿਨ੍ਹਾਂ ਨੂੰ ਵਕਫ ਬੋਰਡ ਨੇ ਘਰੋਂ ਬੇਘਰ ਕਰਤਾ ਵਾ, ਜਿਨ੍ਹਾਂ ਲੋਕਾਂ ਦੇ ਪਰਿਵਾਰ ਉੱਨੀ ਸੌ ਸੰਤਾਲੀ ਚ ਮਾਰੇ ਗਏ ਪਾਕਿਸਤਾਨ ਦੇ ਵਿੱਚ, ਤੇ ਉਹਨਾਂ ਲੋਕਾਂ ਨੂੰ ਉਹ ਘਰ ਮਿਲਣੇ ਚਾਹੀਦੇ ਆ, ਉਹਨਾਂ ਦੇ ਨਾਂ ਹੋਣੇ ਚਾਹੀਦੇ ਆ। ਕਿਉਂਕਿ ਜਿਹੜੇ ਸਾਡੇ ਹਿੰਦੂ ਸਿੱਖ ਪਰਿਵਾਰ ਜਿਹੜੇ ਪਾਕਿਸਤਾਨ ਚੋਂ ਆਏ ਸੀ, ਸਾਨੂੰ ਉੱਥੇ ਕੋਈ ਇਹੋ ਜਿਹਾ ਬੋਰਡ ਨਹੀਂ ਮਿਲਿਆ ਜਿਹੜੇ ਸਾਡੇ ਹੱਕ ਉੱਥੇ ਪਏ ਹੋਏ ਆ ਤੇ ਸਾਨੂੰ ਉਹ ਕਨਵੇ ਕਰਦੇ ਪਏ ਸਾਡੇ ਹੱਕ ਸਾਨੂੰ। ਅਸੀਂ ਆਪਣੇ ਭਾਰਤ 'ਚ ਰਹਿੰਦੇ ਪਏ ਆ ਤੇ ਭਾਰਤ 'ਚ ਅਧਿਕਾਰ ਭਾਰਤੀਆਂ ਦਾ ਵਾ।
ਵਕਫ ਬੋਰਡ ਦਾ ਨਹੀਂ ਆ, ਕੋਈ ਮੁਸਲਮਾਨ ਕੰਟਰੀ ਦਾ ਭਾਰਤ ਵਿੱਚ ਅਧਿਕਾਰ ਨਹੀਂ ਆ। ਅਧਿਕਾਰ ਭਾਰਤੀਆਂ ਦਾ ਵਾ। ਭਾਰਤੀਆਂ ਦਾ ਅਧਿਕਾਰ, ਭਾਵੇਂ ਉਹ ਹਿੰਦੂ ਹੋਵੇ, ਸਿੱਖ ਹੋਵੇ, ਜੈਨ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਉਹਨੂੰ ਉਹ ਹੱਕ ਮਿਲਣਾ ਚਾਹੀਦਾ ਵਾ। ਇਹ ਹੱਕ ਮੋਦੀ ਜੀ ਤੁਸੀਂ ਦਵਾ ਸਕਦੇ ਜੇ। ਵਕਫ ਬੋਰਡ ਦਾ ਖਤਮ ਹੋਣਾ ਦੋ ਚਾਰ ਛੇ ਮਹੀਨੇ ਸਾਲ 'ਚ ਜ਼ਰੂਰੀ ਹੈ। ਜੈ ਹਿੰਦ।